ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਤੁਸੀਂ? ਤੇ ਅੱਜ ਮੈਂ ਸਵਾਗਤ ਕਰਦਾ ਤੁਹਾਡਾ ਆਪਣੇ ਬਲੌਗ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦਿਖਾਊਂਗਾ ਆਪਣੇ ਚੂਚੇ। ਤੇ ਅੱਜ ਮੈਂ ਇੰਨੇ ਟਾਈਮ ਬਾਅਦ ਇੱਕ ਹੋਰ ਬਲੌਗ ਲੈ ਕੇ ਆ ਗਿਆ ਚੁੱਕਿਆ ਤੇ ਤੁਹਾਨੂੰ ਦਿਖਾਉਣੇ ਅੱਗੇ ਚੂਚੇ, ਤੁਸੀਂ ਦੇਖੋ। ਤਾਂ ਹਾਂਜੀ ਦੋਸਤੋ, ਆਹ ਸੀ ਆਪਣੇ ਚੂਚੇ ਤੇ ਕੱਢੀਏ ਇਕੱਲੇ ਇਕੱਲੇ ਨੂੰ ਬਾਹਰ। ਚਲੋ ਬੱਚਿਓ, ਇੱਧਰ ਆਪਣੀ ਲਿਓ ਬੈਠੀ ਆ, ਦੇ ਆ ਗਈ। ਤੂੰ ਮੂਹਰੇ ਹੋ ਜਾ। ਆ ਜਾਓ, ਆ ਜਾਓ, ਬਾਹਰ ਆ ਜਾਓ। ਚਲੋ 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 ਚਲੋ, ਬਾਹਰ ਚਲੋ, ਬਾਹਰ ਬਾਹਰ। ਉਹ ਪਤੰਦਰਾ, ਤੂੰ ਵੀ ਕਿੱਧਰ ਵੜੀ ਜਾਂਦੇ ਹੋ? ਬਈ ਦੋਸਤੋ, ਆਪਾਂ ਲੈ ਤਾਂ ਲਏ, ਕਹਿੰਦੇ ਪਾਲਣੇ ਬਹੁਤ ਔਖੇ ਆ ਯਾਰ। ਇਹ ਪੁਸ਼ਪਾ ਰਾਜ ਝੁਕੇਗਾ ਨਹੀਂ ਸਾਲਾ। ਚੱਲ ਪੁਸ਼ਪਾ ਦੇਖ। ਤੇ ਅੱਖ ਆ ਦੇਖੋ ਬਈ ਆਪਣੇ, ਹੁਣ ਇਹਨਾਂ ਨੂੰ ਕੱਲੇ ਕੱਲੇ ਨੂੰ ਕੱਢਣਾ ਪੈਣਾ ਬਾਹਰ। ਤੇ ਚਲੋ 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 ਚਲੋ। ਦੇਖ ਦੇਖ, ਉਡਾਰੀਆਂ ਮਾਰੀ ਜਾਂਦੇ ਆ ਜੀ। ਉਹ ਖੜ ਜਾ ਤੇਰੀ, ਆ ਦੇ ਆ ਦੇ ਆ ਦੇ, ਭੱਜ ਕੇ ਆਉਂਦੀ ਇੱਧਰ ਨੂੰ। ਚਲੋ ਚਲੋ।
ਐਂ ਕਰ, ਇਹਨਾਂ ਨੂੰ ਦਾਣੇ ਉੱਥੇ ਪਾ ਦੇ Vicky.
ਮਾਤਾ ਕਹਿੰਦੀ ਦਾਣੇ ਪਾ ਦਈਏ, ਹੁਣ ਆਪਾਂ ਇਹਨਾਂ ਨੂੰ ਛੇਤੀ ਦਾਣੇ ਵੀ ਪਾ ਦਾਂਗੇ। ਚਲੋ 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 ਚਲੋ।
ਇਹਨਾਂ ਦਾਣੇ ਉਹ ਪਾ ਦੇ, ਪੱਕੇ ਥਾਂ 'ਚ ਪਾ ਦੇ ਉੱਥੇ, ਪੱਕੇ ਥਾਂ 'ਚ ਪਾ ਦੇ।
ਹੁਣ ਆਪਾਂ ਨੂੰ ਦਾਣੇ, ਆਹ ਦੇਖੋ, ਆਹ ਝਾਕਦੀ ਰਹਿ ਗਈ, ਮੈਨੂੰ ਨਹੀਂ ਛੱਡਿਆ ਬਹੁਤ ਟਾਈਮ ਦੀ ਖੁੱਲੇ ਫਿਰਦੀ ਸੀ।
ਇਹਦਾ ਨਾ ਵਿਚਾਰੇ ਦਾ ਪੈਰ ਸੁੱਜਿਆ ਪਿਆ ਪਤਾ, ਇਹਦਾ ਪੈਰ ਸੁੱਜਿਆ ਵਾ ਉਰਲਾ।
ਕਿਹਦਾ ਵੀ? ਇਹ ਤਾਂ ਪੁਸ਼ਪਾ ਹੈ, ਇਹ ਤਾਂ ਪੁਸ਼ਪਾ ਰਾਜ ਆ।
ਉਰਲਾ ਪੈਰ ਔਰ
ਇਹਦਾ ਕੋਈ ਨਾ, ਆਪਾਂ ਹੱਲ ਕਰਦੇ ਆਂ।
ਇਹਨਾਂ ਉੱਥੇ ਪਾ, ਉੱਥੇ ਪਾ ਚੁੱਲ੍ਹੇ ਕੋਲ, ਚੁੱਲ੍ਹੇ ਕੋਲੇ ਪਾ ਦੇ, ਚੁੱਲ੍ਹੇ ਕੋਲੇ।
ਆਪਾਂ ਨੂੰ ਦਾਣੇ ਦੂਣੇ ਪਾਈਏ। ਆ ਦੇਖੋ ਬਈ, ਸਰਫਾ ਡੱਬੇ 'ਚ ਇਹਨਾਂ ਦੀ ਭੀੜ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉੱਥੇ ਪਾ ਦੇ ਪੱਕੇ ਇੱਥੇ।
ਇਹਨਾਂ ਨੂੰ ਇੱਧਰ ਲਿਆਓ ਮਾੜੇ ਜਿਹੇ।
ਚਲੋ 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 ਹਾਂ,
ਪਹਿਲਾਂ ਆਪਾਂ ਇਹਨਾਂ ਨੂੰ ਦਾਣੇ ਇੱਥੇ ਸੁੱਟ ਹੀ ਦਈਏ,
ਚਲੋ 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 ਆ ਆ
ਫਿਰ ਉਹ ਕਰੀਏ ਨਾ। ਉਹ ਮਾਤਾ ਉੱਧਰ ਦੇਖੋ, ਮਾਤਾ ਇਹਨਾਂ ਨੂੰ ਇੱਧਰ ਲੈ ਕੇ ਆ ਰਹੇ ਆ।
ਚਲੋ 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 ਚਲੋ।
ਤੇ ਆਪਾਂ ਕਰਾਂ ਇਹਨਾਂ ਨੂੰ ਫੀਡ ਫੂਡ ਪਾਈਏ।
ਆਈ ਨਹੀਂ, ਆਏ ਨਾ ਖਿਲਾਰੀ ਨਾ, ਬਸ ਬਸ, ਇੱਥੇ ਮਿੱਟੀ ਚ ਕਿਉਂ ਖਿਲਾਰੀ ਨਾ, ਉੱਥੇ ਜਾ ਜੀ ਪੱਕੇ ਥਾਂ 'ਚ।
ਬਸ ਇੱਥੇ ਵੀ ਪਾ ਦਿੰਦੇ, ਕੋਈ ਚੱਕਰ ਨਹੀਂ।
ਹੁਣ ਨਾ ਪਾ, ਹੁਣ ਉੱਥੇ ਪਾ, ਹੁਣ ਨਾ ਪਾ ਉੱਥੇ।
ਚੱਕੋ ਜੀ।
ਚਲੋ।
ਹੁਣ ਆਪਾਂ ਇਹਨਾਂ ਨੂੰ ਇੱਧਰ ਨੂੰ ਲੈ ਕੇ ਚੱਲੀਏ। ਆਹ ਝਾਕੀ ਜਾਂਦੀ ਅੰਦਰ ਹੀ, ਕੋਈ ਨਾ ਤੈਨੂੰ ਵੀ ਛੱਡਾਂਗੇ। ਚਲੋ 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 ਬਾਈ, ਚਲੋ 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 ਚਲੋ। ਫੜੀ ਕੈਮਰਾ ਪੂਰਾ ਹੱਥ ਕਰ। ਤਾਂ ਹਾਂਜੀ ਦੋਸਤੋ, ਆਪਾਂ ਇਹਨਾਂ ਨੂੰ ਭਜਾਈਏ ਛੇਤੀ ਇੱਧਰ ਨੂੰ। ਤਾਂ ਫਾਈਨਲ ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਉੱਥੇ ਵਗ ਹੀ ਗਏ ਨੇ ਇਹ। ਤੇ ਹੁਣ ਆਪਾਂ ਇਹਨਾਂ ਨੂੰ ਦਾਣਾ ਪਾਣੀ ਪਾਤਾ ਤੇ ਉਹ ਬਿੱਠਾਂ ਦਾ ਬੜਾ ਬੁਰਾ ਹਾਲ ਹੈ ਇਹਨਾਂ ਦਾ, ਕੋਈ ਚੱਕਰ ਨਹੀਂ ਦੋਸਤੋ।
ਆਹ ਬਿੱਠਾਂ ਦੇਖ, ਆਹ ਦੇਖ ਸਾਰਾ ਵਿਹੜੇ ਦਾ।
ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਫਿਰ ਵਾਲ ਵੂਲ ਕਟਾਉਣ। ਦੋਸਤੋ, ਮਾਤਾ ਕਹਿੰਦੇ ਹਜੇ ਨਾ ਜਾ, ਇੱਕ ਮਿੰਟ, ਹੁਣ ਇਹਨਾਂ ਨੂੰ ਅੰਦਰ ਤੜ ਕੇ ਜਾਈਂ, ਕੋਈ ਚੱਕਰ ਨਹੀਂ, ਆਪਾਂ ਖਵਾ ਦਈਏ ਇਹਨਾਂ ਨੂੰ। ਉਹ ਤੂੰ ਕਿਵੇਂ ਕੱਲਾ ਜਿਹਾ ਹੀ ਫਿਰਦਾ? ਆਹ ਦੇਖੋ ਦੋਸਤੋ, ਲਿਓ ਝਾਕ ਕੇ ਇਹਨੇ ਪੂਰਾ ਜੀਭ ਕੱਢੀ ਜਾਂਦੇ ਆ। ਕਦੋਂ ਕੁ ਮੇਰੇ ਕੋਲੇ ਆਵੇ ਤੇ ਮੈਂ ਉਹਨੂੰ ਖਾਵਾਂ, ਠੀਕ ਹੈ, ਪਰ ਇਹ ਤੇਰੇ ਕੋਲ ਨਹੀਂ ਆਉਂਦਾ। ਆ ਜਾ ਬੁੱਗੇ, ਤੂੰ ਬਾਹਰ ਆ ਜਾ ਬਾਈ ਓਏ, ਆ ਜਾ ਆ ਜਾ, ਤੂੰ ਕਿੱਧਰ ਰੁੜਿਆ ਜਾ ਫਿਰਦਾ? ਚੱਲ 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 ਚੱਲ, ਤੂੰ ਵੀ ਚੱਲ ਉਹਨਾਂ ਕੋਲ, ਤੇਰੇ ਭਾਈਆਂ ਕੋਲ ਚੱਲ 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 ਬਈ। ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗਦੇ ਆ ਇਹ। ਦੋਸਤੋ, ਕਮੈਂਟ ਕਰਿਓ ਕਿੰਨੇ ਘੈਂਟ ਲੱਗਦਾ। ਜੇ ਕਿਸੇ ਵੀਰ ਨੇ ਮੇਰੇ ਤੋਂ ਚੂਚੇ ਲੈਣੇ ਹੋਣ ਤਾਂ ਲੈ ਸਕਦਾ, ਆਪਾਂ ਨੂੰ ਫੋਨ ਲਾ ਲਿਓ। ਉਹ ਤੁਸੀਂ ਖਾ ਲਓ ਦਾਣਾ ਪਾਣੀ ਆਪਦਾ। ਚਲੋ, ਇੱਥੇ ਪਾਇਆ ਮੈਂ ਕਮਲਾ। ਚਲੋ ਤਾਂ ਦੋਸਤੋ, ਹੁਣ ਆਪਾਂ ਮਾੜਾ ਜਿਹਾ ਅੰਦਰ ਚੱਲਦੇ ਹਾਂ, ਫਿਰ ਬਾਹਰ ਦਾ ਬਾਅਦ 'ਚ ਹੀ ਜਾਵਾਂਗੇ, ਦੇਖੀ ਜਾਊਗੀ ਬਾਹਰ ਵੀ। ਵਾਲ ਵੂਲ ਕਟਾਉਣ ਤਾਂ ਉਹਨਾਂ ਨੂੰ ਦਾਣਾ ਪਾਣੀ ਪਾਈਏ ਤੇ ਹੁਣ ਆਪਾਂ ਚੱਲਦੇ ਹਾਂ ਆਪਦੇ ਮਾੜੇ ਜਿਹੇ ਲੈਪਟਾਪ ਕੋਲੇ ਤੇ ਹੁਣ ਤੁਹਾਨੂੰ ਦਿਖਾਉਣੇ ਆ। ਕਈ ਯਾਰ ਬਈ ਦੋਸਤ ਮੇਰੇ ਨੰਬਰ ਮੰਗਦੇ ਆ, ਕਹਿੰਦਾ ਇੱਕ ਨੰਬਰ ਦੱਸ ਦਿਓ ਬਾਈ ਤੁਹਾਡਾ, ਆਇਆ ਉਹ ਆ। ਆਪਾਂ ਤੁਹਾਨੂੰ ਦਿਖਾਈਏ ਕਰਾਂ ਲੈਪਟਾਪ ਆਪਣਾ ਫਾਦਰ ਸਾਹਿਬ, ਆਪਣੇ ਫਾਦਰ ਸਾਹਿਬ ਦੀ ਹੈ। ਤੇ ਬਈ ਇੱਕ ਹੋਰ ਤੁਹਾਨੂੰ ਦੱਸ ਦਈਏ, ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਆਪਣਾ ਚੈਨਲ ਆ ਚੁੱਕਿਆ, ਤੁਸੀਂ ਦੇਖ ਹੀ ਸਕਦੇ ਹੋਗੇ। ਆਹ ਦੇਖੋ ਦੋਸਤੋ, ਆਪਣੇ ਚੈਨਲ 'ਤੇ ਸਬਸਕ੍ਰਾਈਬਰ ਬਹੁਤ ਹੀ ਜ਼ਿਆਦਾ ਥੋੜ੍ਹੇ ਨੇ। ਪਲੀਜ਼ ਯਾਰ, ਮਿਹਨਤੀ ਆ ਤੁਹਾਨੂੰ ਯਾਰ, ਕਰ ਦਿਆ ਕਰੋ ਯਾਰ ਸਬਸਕ੍ਰਾਈਬ, ਠੀਕ ਹੈ। ਵਿਊ ਵੀ ਬਹੁਤ ਘੱਟ ਆਉਂਦੇ ਆ ਬਾਈ। ਆਹ ਦੇਖ ਸਕਦੇ ਹੋ ਤੁਸੀਂ, ਸ਼ਾਰਟ 'ਚ ਜਮਾਂ ਵੀ ਵਿਊ ਹੈ ਨੀਗਾ, 4, 14। ਬਈ ਯਾਰ ਕਰੋ ਨਾ ਯਾਰ, ਪਲੀਜ਼ ਯਾਰ, ਸਪੋਰਟ ਕਰੋ, ਸਪੋਰਟ ਕਰੋ ਮੈਨੂੰ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਆਪਾਂ ਨੂੰ ਚੈਨਲ ਬਣਾਉਣ ਨੂੰ ਟਾਈਮ ਕਿੰਨਾ ਹੋ ਗਿਆ। ਤੇ ਆਹ ਸੀ ਆਪਣਾ ਨੰਬਰ, ਇੱਥੇ ਤੁਸੀਂ ਆਪਣਾ ਨੰਬਰ ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾਈਏ, ਆਪਣੇ ਚੈਨਲ ਬਣਾਏ ਨੂੰ 2022 'ਚ ਬਣਾਇਆ ਸੀ ਆਪਾਂ 16 ਜੁਲਾਈ ਨੂੰ, ਠੀਕ ਹੈ। ਪਰ ਹਜੇ ਤੱਕ ਆਪਣਾ ਕੁਛ ਨਹੀਂ ਬਣਿਆ। ਬਾਈ ਬਣੇ, ਕਿਰਪਾ ਕਰਕੇ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਆ ਕਰੋ। ਤੇ ਆਪਣੇ ਜਿਹੜੀ ਆਹ ਪਈ ਆ ਬਈ, ਇੱਥੇ ਆਪਣਾ ਨੰਬਰ ਆ, ਠੀਕ ਆ, ਜ਼ਰੂਰ ਦੇਖ ਲਿਓ। ਤੇ ਫਿਰ ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ, ਕਰਾਂ ਵਾਲ ਵੂਲ ਕਟਾਈਏ। ਤਾਂ ਚਲੋ ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ ਤੇ ਉਹਨਾਂ ਨੂੰ ਮਾਤਾ ਆਪੇ ਹੀ ਸਾਂਭ ਲੈਣਗੇ। ਚੰਗਾ ਮਾਤਾ, ਮੈਂ ਚੱਲਿਆ, ਬਾਏ। ਆਪਾਂ ਖੋਲ੍ਹਦੇ ਇੰਨਾ ਹੈ ਨਹੀਂ ਗੇ, ਕਿਉਂਕਿ ਥੱਲੇ ਫੱਟੇ ਲੱਗੇ ਹੋਏ ਆ, ਚੂਚੇ ਨਾ ਬਾਹਰ ਨਿਕਲ ਜਾਣ ਆਪਣੇ। ਤਾਂ ਫਿਰ ਉਹਨਾਂ ਨੂੰ ਆਪਾਂ ਗੇਟ ਲਾ ਦਿੱਤਾ, ਮਾਤਾ ਵੀ ਆ ਗਏ ਤੇ ਆਪਾਂ ਹੁਣ ਚੱਲੀਏ। ਦੋਸਤੋ, ਆਹ ਆਪਣੀ ਲਿਓ ਦਾ ਦੋਸਤ ਆ ਤੇ ਆਪਾਂ ਹੁਣ ਚੱਲੀਏ, ਚੱਲਦੇ ਚੱਲਦੇ ਚੱਲਦੇ।
ਹਾਂ ਦੋਸਤੋ ਯਾਰ, ਹੁਣ ਮੈਂ ਤੁਹਾਨੂੰ ਆਪਦਾ ਚੈਨਲ ਵੀ ਦਿਖਾ ਸਕਦਾ, ਤੁਸੀਂ ਆਪ ਵੀ ਖੋਲ ਕੇ ਦੇਖ ਸਕਦੇ ਹੋ, ਆਪ ਵੀਡੀਓ ਦੇਖ ਹੀ ਰਹੇ ਹੋਗੇ, ਬਹੁਤ ਡਾਊਨ ਚੱਲੀ ਜਾਂਦਾ, ਠੀਕ ਹੈ। ਤੇ ਪਲੀਜ਼ ਯਾਰ ਸਪੋਰਟ ਕਰੋ। ਆਹ ਦੇਖੋ, ਹਮ ਜਵਾਕਾਂ ਜਿਹਿਆਂ ਨੂੰ ਦੇਖਦੇ ਹਾਂ, ਇਹਨਾਂ ਨੇ ਸਬਸਕ੍ਰਾਈਬ ਕੀਤਾ ਕਿ ਨਹੀਂ ਮੈਨੂੰ ਦੇਖਦੇ ਹਾਂ ਯਾਰ, ਨਹੀਂ ਤਾਂ ਬੇਇੱਜ਼ਤੀ ਹੋ ਗਈ ਹੋਊਗੀ।
गजब बेइज्जती है।
ਹਾਂ ਚਲੋ। ਹਾਂ ਬਈ ਜਵਾਕੋ, ਆ ਬੈਠੇ ਆ ਦੋ ਤਿੰਨ ਜਣੇ। ਸਬਸਕ੍ਰਾਈਬ ਕੀਤਾ ਮੈਨੂੰ ਓਏ?
ਹਾਂ।
ਦਿਖਾਈ ਯਾਰ ਮਾੜਾ ਜਿਹਾ, ਇਹਨਾਂ ਦੇ ਦੇਖ ਹੀ ਲਈ ਅੱਜ ਆਪਾਂ।
Play by USB drive.
ਆ ਸਿਲੰਡਰ ਵਾਲੀ ਤਾਂ ਦੇਖ ਸਕਦੇ ਹੋ, ਆ ਸੀਬੂ ਆਪਣਾ ਨਹੀਂ। ਓਏ ਕਿਹੜਾ ਤੂੰ? ਕੌਣ ਆ ਤੂੰ? ਕੌਣ ਹੈ ਬੇ? ਤਾਂ ਦੇਖੋ ਦੋਸਤੋ, Free Fire lover, Free Fire lover ਜ਼ਰੂਰ ਆ ਬਾਈ ਵਰ ਤੇ ਦਿਲ ਦਿਲ ਕਮੈਂਟ ਕਰੋ। ਤਾਂ ਆਪਣਾ ਉਹ ਸੀ ਹੇਅਰ ਸਲੂਨ, ਆਪਾਂ ਉੱਥੋਂ ਜਾ ਕੇ ਬਾਲ ਕਟਾਵਾਂਗੇ।
ਤੇਰਾ ਨਾਮ ਕੀ ਸੀ ਉਹ?
ਤੇ ਆਪਣਾ ਦੇਖਦੇ ਹਾਂ ਬਾਈ ਨੇ ਕੀਤਾ ਕਿ ਨਹੀਂ।
ਉਹ ਕਵਰ ਚੋਂ ਵੀ ਬਾਹਰ ਆ ਜਾ ਕਰ, ਸਾਰਾ ਦਿਨ ਕਵਰ 'ਚ ਹੀ ਫਿਰਦਾ ਰਹਿਣਾ।
ਇਹ ਆ ਗਿਆ ਵੀਰੇ ਆਪਣਾ ਚੈਨਲ, ਤੇ ਦੇਖੀਏ ਬਾਈ ਨੇ ਸਬਸਕ੍ਰਾਈਬ ਕੀਤਾ ਕਿ ਨਹੀਂ। ਤੇ ਦੇਖ ਸਕਦੇ ਹੋ ਤੁਸੀਂ, ਬਾਈ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ। Thank you bro. ਆ ਗਿਆ ਇੱਕ ਹੋਰ ਬਾਈ ਗਿਆਨੀ, ਕਿੱਦਾਂ? ਇੱਕ ਆ ਦੇਖੋ, ਇੱਕ ਉਹ ਲੱਗਿਆ ਪਿਆ ਪਰਾਂ, ਆਲੂ ਕਹਿੰਦੇ ਆ ਮੇਰੇ ਵੀਰੋ। ਇਹ ਵੀ ਫ੍ਰੀ ਫਾਇਰ ਲਵਰ ਹੈਗਾ ਇੱਕ। ਇੱਧਰ ਦਿਖਾ ਤੇਰਾ ਫ੍ਰੀ ਫਾਇਰ। ਆ ਦੇਖੋ, ਇਹ ਬੱਚ ਤੁਸੀਂ ਸਮਝ ਲਓ ਉਹੀ ਬੰਦਾ ਜਿਹਨੂੰ ਪਿੰਡ ਚ ਆਲੂ ਨਹੀਂ ਕਹਿੰਦੇ। ਤੇ ਹੁਣ ਆਪਾਂ ਚੱਲੀਏ ਬਾਲ ਕਟਾ ਕੇ ਆਈਏ।
ਘਰ ਪੇ ਚਲੋ।
ਹੁਣ ਦੋਸਤੋ ਆਪਾਂ ਅੰਦਰ ਚੱਲੀਏ। ਤਾਂ ਦੋਸਤੋ ਆ ਗਏ ਆਪਾਂ ਸਲੂਨ ਦੇ ਵਿੱਚ ਆ ਕਿੰਦਰੀ ਬਾਈ ਕੋਲੇ। ਹੋਰ ਬਾਈ ਕਿਵੇਂ ਆ? ਤਾਂ ਬਾਈ ਦਾ ਸਲੂਨ ਦੇਖ ਸਕਦੇ ਹੋ ਤੁਸੀਂ। ਚੱਲ ਆਪਾਂ ਬਹਿ ਜਾਂਦੇ ਹੁਣ, ਫਿਰ ਆਪਾਂ ਬਾਲ ਕਟਾਵਾਂਗੇ। ਤਾਂ ਹਾਂਜੀ ਦੋਸਤੋ, ਆਪਾਂ ਨੂੰ ਬਹੁਤ ਟਾਈਮ ਹੋ ਗਿਆ ਬੈਠਾ ਨੂੰ, ਤੇ ਆ ਆਲੂ ਆ ਗਿਆ ਆਪਣੇ ਕੋਲੇ, ਪਬਜੀ ਪਲੇਅਰ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੀ ਅਗਲੇ ਪਾਸੇ ਆਪਣੀ ਦੁਕਾਨ ਕਿਵੇਂ ਆ ਗਈ। ਆ ਬਾਈ ਦੀ ਦੁਕਾਨ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਸਲੂਨ ਆਪਣੇ ਬਾਈ ਦਾ। ਆ ਦੇਖੋ, ਆ ਬਿੱਲੀ ਕਹਿੰਦੀ ਆ ਜਾ, ਆ ਜਾਓ।
ਪਿੰਡ ਪੱਕਾ ਵਾਲਾ।
ਆ ਤੁਸੀਂ ਸਮਝ ਸਕਦੇ ਹੋ ਬਾਈ, ਕਦੇ ਯੂਜ਼ ਨਾ ਕਰਿਓ, ਬੁਰਾ ਨਾ ਬੋਲੋ। ਤੇ ਆ ਬਾਈ ਕੋਲੇ ਰਿੰਗ ਲਾਈਟ ਵੀ ਆ, ਬਾਈ ਦਾ ਇੰਸਟਾਗ੍ਰਾਮ ਤੇ ਚੈਨਲ ਵੀ ਆ, ਠੀਕ ਹੈ। ਉਹ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ। ਆਪਾਂ ਰਿੰਗ ਲਾਈਟ ਵੀ ਲੈਤੀ ਆ, ਦੇਖ ਸਕਦੇ ਹੋ। ਤੇ ਕੁਲਵਿੰਦਰ ਹੇਅਰ ਸਲੂਨ ਬਾਈ ਦਾ ਇੰਸਟਾਗ੍ਰਾਮ ਤੇ ਚੈਨਲ ਆ। ਆਹ ਦੇਖੋ ਪਬਜੀ ਪ੍ਰੋ ਪਲੇਅਰ। ਤੇ ਆ ਜਾਣ ਬਾਈ ਨੂੰ, ਫਿਰ ਆਪਾਂ ਕਰਦੇ ਹਾਂ। ਹੋਰ ਆ ਗਿਆ ਬਈ ਆਪਣੇ ਕੋਲ ਬਾਈ, ਤੇ ਹੁਣ ਆਪਾਂ ਆਪਦੇ ਹੇਅਰ ਕੱਟ ਕਰਾਵਾਂਗੇ। ਤੇ ਹੋਰ ਬਾਈ ਕਿੰਦਰੀ, ਕੀ ਹਾਲ ਚਾਲ ਨੇ ਤੇਰੇ?
ਵਧੀਆ ਵਧੀਆ।
ਕਿਵੇਂ ਚੱਲਦਾ ਤੇਰਾ ਕੰਮ ਧੰਦਾ?
ਵਧੀਆ।
ਵਧੀਆ ਚੱਲਦਾ। ਚੱਲ ਫਿਰ ਆਪਣੇ ਵਾਲ ਕੱਟ ਯਾਰ।
ਤਾਂ ਹਾਂਜੀ ਦੋਸਤੋ, ਹੁਣ ਆਪਣੇ ਵਾਲ ਧੋ ਰਹੇ ਆ ਤੇ ਚਲਾ ਗਏ ਆ। ਫਾਈਨਲ ਦੋਸਤੋ, ਆਪਣੇ ਵਾਲ ਧੋਤੇ ਗਏ ਤੇ ਹੁਣ ਆਪਾਂ ਖੜੇ ਹੁੰਦੇ ਆ। ਆਏ ਹਾਏ।
ਖੜਾ ਕਰਦਾ ਹੁਣ। ਖੜਾ ਹੋ ਗਿਆ ਜੀ।
ਤਾਂ ਹਾਂਜੀ ਦੋਸਤੋ, ਆਪਣੇ ਵਾਲ ਧੋਤੇ ਗਏ ਤੇ ਹੁਣ ਆਪਾਂ ਫੇਰ ਉਹ ਕਰ ਲਈਏ ਤੇ ਹੁਣ ਆਪਾਂ ਕਟਿੰਗ ਕਰਵਾਵਾਂਗੇ। ਆ ਆਪਣਾ ਇੱਕ ਹੋਰ ਸ਼ੂਟਰ ਖੜਾ, ਠੀਕ ਹੈ, ਇਹ ਡਾਕਟਰ ਆਪਣਾ। ਤੇ ਹੁਣ ਆਪਾਂ ਤੁਹਾਨੂੰ ਵਾਲ ਕਟਾਏ ਤੋਂ ਬਾਅਦ ਹੀ ਦਿਖਾਵਾਂਗੇ ਆਪਣੀ। ਤੁਸੀਂ ਦੇਖ ਸਕਦੇ ਹੋ ਗ੍ਰਾਮ ਆਹ ਦੇਖੋ, ਫਾਹਾ ਟੰਗਦਾ ਗੱਲ ਨੂੰ, ਠੀਕ ਹੈ। ਜਾਂਦਾ ਰਿੰਗ ਲਾਈਟ ਲਾ ਰਿਹਾ ਹੁਣ, ਤੁਸੀਂ ਰਿੰਗ ਲਾਈਟ ਦੀ ਲਿਖ ਦੇਖ ਸਕਦੇ ਹੋ। ਤੇ ਆਹ
गजब बेइज्जती है।
ਦੇਖੋ, ਇਹਨੂੰ ਰਿੰਗ ਲਾਈਟ ਹੀ ਨਹੀਂ ਲਾਉਣੀ ਆਉਂਦੀ ਵੀ ਕਿੱਥੇ ਲੱਗਦੀ ਆ। ਆ ਬਾਈ ਦੇਖੋ ਹੁਣ ਆਪਣਾ ਲਾਊ। ਤਾਂ ਦੋਸਤੋ, ਰਿੰਗ ਲਾਈਟ ਲੱਗ ਚੁੱਕੀ ਹੈ, ਚੱਲ ਗਈ ਆਪਣੀ ਰਿੰਗ ਲਾਈਟ। ਤੇ ਦੇਖੋ, ਇਹਨੂੰ ਕੁੱਟਣ ਕਟਾਈ ਹੋ ਰਹੀ ਹੈ ਪੂਰੀ, ਠੀਕ ਹੈ। ਤੇ ਹੁਣ ਆਪਾਂ ਬਾਲ ਕਟਵਾ ਰਹੇ ਹਾਂ। ਲਿਆ ਲਿਆ ਕੋਲੇ ਲਿਆ। ਹਾਂ, ਹੁਣ ਸਾਫ਼ ਹੁੰਦੀ ਆ। ਠੀਕ ਹੈ, ਠੀਕ ਹੈ। ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਆਪਾਂ ਦਾੜ੍ਹੀ ਵੀ ਕਟਾ ਚੁੱਕੀ ਹਾਂ ਤੇ ਵਾਲ ਵੀ ਕਟਾ ਲਈ ਤੇ ਕੱਲੇ ਮੁੱਛਾਂ ਜਿਹੀਆਂ ਰੱਖਣੀਆਂ ਬਹੁਤ ਸ਼ੌਂਕ ਆ ਆਪਾਂ ਨੂੰ। ਤੇ ਬਸ ਹੁਣ ਤੁਸੀਂ ਬਸ ਦੇਖ ਸਕਦੇ ਹੋ ਦੁਕਾਨ ਆਪਣੀ। ਤੇ ਆਪਣਾ ਵਲੌਗ ਅੱਜ ਇੱਥੇ ਖਤਮ ਹੁੰਦਾ। ਧੰਨਵਾਦ ਤੇ ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।